ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ। ਵਲੌਗ ਦੀ ਸ਼ੁਰੂਆਤ ਜੀ, ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਆ ਰਹੇ ਸੀ ਮੈਨੂੰ ਕਿ ਤੁਸੀਂ ਕਰੀਮ ਲਿਆਂਦੀ। ਮੈਂ ਕਰੀਮ ਨੂੰ ਜਾਗ ਲਾਇਆ ਸੀ, ਤੁਸੀਂ ਪਿਛਲੀ ਵੀਡੀਓ 'ਚ ਦੇਖਿਆ ਹੀ ਹੈ ਨਾ। ਤੇ ਮੈਂ ਕਿਹਾ ਚਲੋ ਅੱਜ ਨਾ ਇਹਨੂੰ ਰਿੜਕ ਲੈਂਦੇ ਆ, ਨਾਲੇ ਬਾਕੀ ਹੋਰ ਜੋ ਸਵੇਰ ਦੇ ਕੰਮ ਕਰਾਂਗੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ, ਠੀਕ ਹੈ ਜੀ। ਚੱਲ ਹੀ ਨਹੀਂ ਰਹੀ ਕਰੀਮ ਦੇ ਵਿੱਚ ਘੁੰਮ ਨਹੀਂ ਰਹੀ, ਕਰੀਮ ਜੰਮ ਗਈ ਹੈ ਨਾ। ਤੇ ਲਓ ਜੀ, ਇੱਧਰ ਕਰੀਮ ਨੂੰ ਆਪਾਂ ਲਾ ਦਿੱਤੀ ਹੈ ਮਧਾਣੀ, ਠੀਕ ਹੈ ਜੀ। ਆਪਾਂ ਬਣਾਉਣ ਲੱਗੇ ਹਾਂ ਜੀ ਅੱਜ ਤੁਹਾਡੇ ਲਈ ਸਪੈਸ਼ਲ ਮੱਕੀ ਦੀ ਰੋਟੀ ਪਨੀਰ ਵਾਲੀ। ਤੇ ਉਹਦੇ ਲਈ ਦੇਖੋ ਜੀ ਮੈਂ ਮਟੀਰੀਅਲ ਲੈ ਲਿਆ, ਮੈਨੂੰ ਇਹਦੀ ਨਹੀਂ ਸਮਝ ਆ ਰਹੀ। ਤੇ ਲਓ ਜੀ, ਇੱਧਰ ਬਣਾਉਣ ਲੱਗੇ ਆਪਾਂ ਮੱਕੀ ਦੀ ਰੋਟੀ। ਮੱਕੀ ਦੀ ਰੋਟੀ ਲਈ ਆਪਾਂ ਦੇਖੋ ਜੀ ਕੀ ਕੀ ਸਮਾਨ ਲਿਆ। ਮੱਕੀ ਦੀ ਰੋਟੀ ਜਿਹੜੀ ਬੜੀ ਵਧੀਆ ਤਾਕਤਵਰ ਤੇ ਉਹਦੇ ਬਣਦੀ ਹੈ, ਪਨੀਰ ਵਾਲੀ ਬਣਾਉਂਗੀ ਮੈਂ, ਠੀਕ ਹੈ ਜੀ। ਆ ਪਿਆ ਸੀ ਮੇਰੇ ਕੋਲ ਪਨੀਰ, ਥੋੜਾ ਜਿਹਾ ਨਾ ਮੇਰੇ ਕੋਲ ਪਨੀਰ ਨਿਕਲਿਆ ਪਿਆ ਸੀ। ਜੇਕਰ ਤੁਸੀਂ ਨਹੀਂ ਬਣਾਈ, ਤੁਹਾਡੇ ਬੱਚੇ ਖੁਸ਼ ਹੋ ਕੇ ਖਾਂਦੇ ਨੇ, ਐਵੇਂ ਦੀ ਰੋਟੀ ਬਣਾਇਓ। ਤੇ ਆਹ ਦੇਖੋ ਜੀ, ਉਹਦੇ ਲਈ ਮੈਂ ਤਾਜ਼ੀ ਤਾਜ਼ੀ ਬਿਲਕੁਲ ਫਰੈਸ਼ ਪਾਲਕ ਲੈ ਲਈ ਹੈ, ਠੀਕ ਹੈ। ਆਹ ਲੈ ਲਿਆ ਜੀ ਧਨੀਆ, ਅਦਰਕ ਨਹੀਂ ਇੰਨਾ ਸਾਰਾ। ਆਹ ਦੇਖੋ ਜੀ, ਹਰੀਆਂ ਮਿਰਚਾਂ, ਪਿਆਜ਼ ਤੇ ਅਦਰਕ ਲੈ ਲਿਆ, ਠੀਕ ਹੈ ਜੀ। ਇਹਨੂੰ ਆਪਾਂ ਹੁਣ ਬਿਲਕੁਲ ਜਿਵੇਂ ਇਹਨਾਂ ਨੂੰ ਤਾਂ ਬਰੀਕ ਬਰੀਕ ਕੱਟ ਲਾਂਗੇ ਤੇ ਇਹਨੂੰ ਆਪਾਂ ਕਰ ਲਾਂਗੇ ਜੀ ਗ੍ਰਾਈਂਡ। ਬਾਕੀ ਜਿਸ ਤਰ੍ਹਾਂ ਵੀ ਹੋਏਗਾ, ਜਿੱਦਾਂ ਵੀ ਮੈਂ ਰੋਟੀ ਬਣਾਉਂਗੀ ਬਹੁਤ ਵਧੀਆ ਬਣਦੀ, ਤੁਹਾਡੇ ਬੱਚੇ ਵੀ ਖੁਸ਼ ਹੋ ਕੇ ਖਾਣਗੇ। ਤੇ ਇਹ ਵਾਲੀ ਰੋਟੀ ਤੁਸੀਂ ਬਣਾਇਓ ਤੇ ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਜਿਵੇਂ ਬਣਾਵਾਂਗੀ, ਜੋ ਪਾਵਾਂਗੀ, ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਹਾਂ, ਠੀਕ ਹੈ ਜੀ। ਇਹਨੂੰ ਸਭ ਤੋਂ ਪਹਿਲਾਂ ਆਪਾਂ ਕਰ ਲਈਏ ਜੀ ਗ੍ਰਾਈਂਡ। ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਜਿਵੇਂ ਕਿ ਸਰਦੀ ਚੱਲ ਰਹੀ ਹੈ, ਸਰਦੀ ਦੇ ਵਿੱਚ ਆਪਾਂ ਨੂੰ ਆਹ ਵਾਲੀਆਂ ਰੋਟੀਆਂ, ਆਲੂ, ਗੋਭੀ, ਹਨਾ, ਮੂਲੀਆਂ ਹੋ ਗਈਆਂ, ਬਹੁਤ ਕੁਝ ਐਸਾ ਹੈ ਜਿਹਦੀਆਂ ਆਪਾਂ ਵਧੀਆ ਵਧੀਆ ਜਿਹੀਆਂ ਰੋਟੀਆਂ ਬਣਾ ਕੇ ਖਾ ਸਕਦੇ ਹਾਂ। ਪਰ weight ਵੀ ਵੱਧਦਾ ਤੇ ਇਹ ਆਪਣੀਆਂ ਚੀਜ਼ਾਂ ਦਾ ਖਾਸ ਧਿਆਨ ਰੱਖਿਆ ਕਰੋ। ਤੇ ਲਓ ਜੀ, ਆਹ ਕਰ ਲਿਆ ਆਪਾਂ ਗ੍ਰਾਈਂਡ। ਇਹ ਨਾ ਗ੍ਰਾਈਂਡ ਕਰ ਲਿਓ, ਮੱਕੀ ਦੀ ਰੋਟੀ ਜਦੋਂ ਬਣਾਉਂਦੇ ਆ ਨਾ ਫਿਰ ਟੁੱਟ ਜਾਂਦੀ ਏ, ਇਸ ਕਰਕੇ ਆਪਾਂ ਨੂੰ ਅਦਰਕ ਵਗੈਰਾ ਚਾਹੇ ਕੱਦੂਕਸ ਕਰਕੇ ਪਾ ਲਓ, ਚਾਹੇ ਗ੍ਰਾਈਂਡ ਕਰ ਲਓ। ਇਦਾਂ ਹੀ ਵਿੱਚ ਆਪਣਾ ਟੇਸਟ ਵਧਾਉਣ ਲਈ ਮੈਂ ਪਿਆਜ਼ ਵਗੈਰਾ ਸਾਰਾ ਕੁਝ ਗ੍ਰਾਈਂਡ ਕਰ ਲਿਆ, ਠੀਕ ਹੈ ਜੀ। ਇਹਦੇ ਵਿੱਚ ਹੀ ਹੁਣ ਆਪਾਂ ਪਾ ਲਾਂਗੇ ਜੀ ਆਪਣਾ ਪਨੀਰ ਜਿਹੜਾ ਸੀਗਾ, ਇਹ ਵੀ ਆਪਾਂ ਪਾ ਲੈਣਾ ਜੀ। ਆਪਾਂ ਮੱਕੀ ਦਾ ਆਟਾ ਲੈ ਲਿਆ, ਠੀਕ ਹੈ। ਜਿੰਨਾ ਤੁਸੀਂ ਬਣਾਉਣਾ ਓਨਾ ਤੁਸੀਂ ਆਪਣਾ ਆਟਾ ਲੈ ਲਓ, ਠੀਕ ਹੈ। ਹੁਣ ਆਪਾਂ ਇਹਦੇ ਟੇਸਟ ਅਨੁਸਾਰ ਪਾ ਦਾਂਗੇ ਜੀ। ਤੇ ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾ ਲੈਣਾ ਆਪਣੇ ਟੇਸਟ ਅਨੁਸਾਰ ਨਮਕ, ਠੀਕ ਹੈ ਜੀ। ਇਹਦੇ ਵਿੱਚ ਨਮਕ, ਥੋੜੀਆਂ ਜਿਹੀਆਂ ਮਿਰਚਾਂ, ਕਿਉਂਕਿ ਮੈਂ ਹਰੀਆਂ ਮਿਰਚਾਂ ਪਾਉਂਦੀ ਹਾਂ, ਹਲਕਾ ਜਿਹਾ ਗਰਮ ਮਸਾਲਾ, ਪੀਸਿਆ ਹੋਇਆ ਧਨੀਆ ਪਾ ਦਿਓ, ਹਲਕੀ ਜਿਹੀ ਹਲਦੀ ਜ਼ਰੂਰ ਪਾਇਆ ਕਰੋ। ਇਹ ਨਾ ਬਾਏ ਨਹੀਂ ਕਰਦੀ ਹੈਗੀ, ਮਤਲਬ ਜਿਵੇਂ ਆਪਣੀ ਰੋਟੀ ਮੱਕੀ ਦੀ ਕਹਿ ਦਿੰਦੇ ਆ ਨਾ ਵਾਏ ਵਾਦੀ ਹੋ ਜਾਂਦੀ, ਉਹ ਨਹੀਂ ਹੁੰਦੀ। ਤੇ ਲਓ ਜੀ, ਹੁਣ ਆਪਾਂ ਸਾਰਾ ਜਿਹੜਾ ਮਟੀਰੀਅਲ ਪੀਸਿਆ ਨਾ, ਇਹ ਸਾਰਾ ਹੁਣ ਇਹਦੇ ਵਿੱਚ ਹੀ ਪਾ ਦਾਂਗੇ।
ਔਰ ਪਾਣੀ ਲੈਣਾ ਜੀ ਆਪਾਂ ਗਰਮ। ਆ ਦੇਖੋ ਜੀ, ਮੈਂ ਗਰਮ ਪਾਣੀ ਧਰ ਲਿਆ, ਠੀਕ ਹੈ। ਕੋਸਾ ਪਾਣੀ ਲੈ ਕੇ ਇਹਨੂੰ ਪਹਿਲਾਂ ਚੰਗੀ ਤਰ੍ਹਾਂ ਸਾਰੇ ਆਟੇ ਨੂੰ ਨਾ ਆਪਾਂ ਰਲਾ ਲੈਣਾ, ਤਾਂ ਕਿ ਕੋਈ ਮਤਲਬ ਜਿਵੇਂ ਪਨੀਰ ਵਗੈਰਾ ਸਾਰਾ ਅੱਛੀ ਤਰ੍ਹਾਂ ਦੇਖੋ ਵਿੱਚ ਹੀ ਮੱਥ ਲੈਣਾ ਇਹਨੂੰ ਐਨ ਵਧੀਆ ਤਰੀਕੇ ਨਾਲ। ਗਿਆ ਦੇਖੋ, ਪਾਣੀ ਗਰਮ ਕਰ ਲੈਣਾ, ਜਿੰਨਾ ਕੁ ਆਪਾਂ ਪਾਣੀ ਸਹਾਰ ਸਕੀਏ ਨਾ ਆਪਣੇ ਹੱਥ ਦਾ। ਗਰਮ ਪਾਣੀ ਦੇ ਵਿੱਚ ਗੁੰਨੋ ਨਾ, ਵਧੀਆ ਆਟਾ ਗੁੱਝਦਾ ਤੇ ਐਨ ਵਧੀਆ ਤਰੀਕੇ ਨਾਲ ਆਪਾਂ ਇਹ ਵਾਲਾ ਆਟਾ ਗੁੰਨਣਾ, ਠੀਕ ਹੈ ਜੀ। ਗਰਮ ਆਟੇ ਪਾਣੀ ਦੇ ਵਿੱਚ ਗੁੰਨਾਂਗੇ ਨਾ ਤੇ ਸਾਡੀ ਰੋਟੀ ਫੁੱਟਦੀ ਫੁੱਟਦੀ ਨਹੀਂ ਹੈਗੀ। ਤੇ ਲਓ ਜੀ, ਆ ਦੇਖੋ ਜੀ, ਆਟਾ ਸਾਡਾ ਗੁੱਝ ਕੇ ਹੋ ਗਿਆ ਤਿਆਰ। ਹੁਣ ਪੰਜ ਦਸ ਮਿੰਟ ਲਈ ਨਾ ਆਪਾਂ ਇਹਨੂੰ ਇੱਦਾਂ ਹੀ ਰੱਖ ਲਾਂਗੇ, ਠੀਕ ਹੈ ਜੀ। ਆ ਦੇਖੋ, ਬਰੀਕ ਬਰੀਕ ਆਪਾਂ ਪਿਆਜ਼ ਕੱਟੇ ਆ ਤੇ ਪਨੀਰ। ਅੱਜ ਪਨੀਰ ਤੇ ਪਿਆਜ਼ਾਂ ਵਾਲੀ ਰੋਟੀ ਮੱਕੀ ਦੀ ਤੁਹਾਨੂੰ ਦਿਖਾਵਾਂਗੇ ਕਿੱਦਾਂ ਬਣਾਉਂਦੇ ਆ ਆਪਾਂ। ਲਓ ਆ ਲਓ ਜੀ, ਹੁਣ ਬਲ ਗਈ ਸਾਡੀ ਅੱਗ, ਬਲ ਗਈ। ਹੁਣ ਆਪਾਂ ਬਣਾਵਾਂਗੇ ਰੋਟੀ ਮੱਕੀ ਦੀ, ਠੀਕ ਹੈ ਜੀ। ਆਪਾਂ ਤੁਹਾਨੂੰ ਪਤਾ ਹੀ ਹੈ ਕਿ ਚੁੱਲ੍ਹੇ ਤੇ ਬਣਾਉਂਦੇ ਹੁੰਦੇ ਆ, ਚੁੱਲ੍ਹੇ ਦੀ ਰੋਟੀ ਬਣੀ ਵੈਸੇ ਵੀ ਸਵਾਦ ਲੱਗਦੀ। ਤੇ ਅੱਗ ਬਲ ਗਈ, ਮੈਂ ਕਿਹਾ ਤਵਾ ਧਰਦਾ, ਪਹਿਲਾਂ ਧਰਦੀ ਹੈ ਨਾ, ਫਿਰ ਤਵਾ ਬਹੁਤ ਜ਼ਿਆਦਾ ਗਰਮ ਹੋ ਜਾਂਦਾ। ਤੇ ਹੁਣ ਮੈਂ ਬਣਾਉਣ ਲੱਗੀ ਹਾਂ ਜੀ। ਆ ਦੇਖੋ, ਇਸ ਤਰ੍ਹਾਂ ਕਰਕੇ ਆਪਾਂ ਹੁਣ ਇਹਨੂੰ ਬਣਾ ਲਾਂਗੇ। ਇੱਦਾਂ ਹੀ ਕਰਕੇ ਮੈਂ ਬਣਾਉਂਦੀ ਹੁੰਨੀ ਆ। ਨੀਚੋਂ ਨਾ ਗਿੱਲਾ ਗਿੱਲਾ ਲੱਗ ਰਿਹਾ ਮੈਨੂੰ ਥੋੜਾ। ਪੋਲੋਥੀਨ ਤੇ ਬਣਾਓ ਨਾ ਤੇ ਬਣਾ ਚੱਕਣੀ ਰੋਟੀ ਬਹੁਤ ਆਸਾਨ ਹੋ ਜਾਂਦੀ ਹੈ, ਠੀਕ ਹੈ ਜੀ। ਇਸ ਤਰ੍ਹਾਂ ਕਰਕੇ ਨੀਚੇ ਪੋਲੋਥੀਨ ਮੈਂ ਵਿਛਾ ਲਿਆ। ਇੱਦਾਂ ਕਰਕੇ ਤੁਸੀਂ ਰੋਟੀ ਨੂੰ ਆਪਣੇ ਮਤਲਬ ਦੇ ਅਨੁਸਾਰ ਜਿੱਦਾਂ ਮਰਜ਼ੀ ਪਤਲੀ ਕਰ ਸਕਦੇ ਹੋ, ਗੁਦਲੀ ਰੱਖਣੀ ਹੈ ਤੇ ਮੋਟੀ ਵੀ ਰੱਖ ਸਕਦੇ ਹੋ, ਠੀਕ ਹੈ। ਇਹ ਵਾਲੀ ਰੋਟੀ ਤੁਹਾਡੀ ਇੱਦਾਂ ਹੀ ਬਣੇਗੀ। ਆ ਦੇਖੋ, ਪੋਲੋਥੀਨ ਹੁਣ ਇੱਦਾਂ ਆਪਾਂ ਚੱਕ ਲਾਂਗੇ, ਠੀਕ ਹੈ ਜੀ। ਲਓ ਜੀ, ਇੱਦਾਂ ਕਰਕੇ ਹੁਣ ਆਪਾਂ ਆਪਣੀ ਚੁੱਲ੍ਹੇ ਤੇ ਬਣਾਵਾਂਗੇ ਰੋਟੀ। ਇਸੇ ਤਰ੍ਹਾਂ ਹੀ ਆਪਾਂ ਦੂਜੀ ਰੋਟੀ ਬਣਾਵਾਂਗੇ, ਠੀਕ ਹੈ ਜੀ। ਬਸ ਆਟਾ ਵਧੀਆ ਗੁੱਝਿਆ ਹੋਣਾ ਚਾਹੀਦਾ ਤੇ ਪਿਆਜ਼ ਯਾਦ ਰੱਖਿਓ, ਜਿਵੇਂ ਆਪਾਂ ਪਿਆਜ਼ ਤੇ ਆ ਚੀਜ਼ਾਂ ਪਾਈਆਂ ਨਾ, ਇਹ ਗ੍ਰਾਈਂਡ ਕਰਕੇ ਪਾਇਓ, ਫਿਰ ਸਾਡੀ ਰੋਟੀ ਬਿਲਕੁਲ ਵੀ ਨਹੀਂ ਫਟਦੀ ਹੈਗੀ। ਇਸੇ ਤਰ੍ਹਾਂ ਹੀ ਆਪਾਂ ਦੂਜੀ ਰੋਟੀ ਬਣਾ ਲਾਂਗੇ, ਠੀਕ ਹੈ ਜੀ। ਜੇਕਰ ਤੁਹਾਨੂੰ ਹੋਰ ਮੈਂ ਸੌਖਾ ਤਰੀਕਾ ਦੱਸਾਂ, ਇਹਦੇ ਤੇ ਹੀ ਆਪਾਂ ਪੇੜਾ ਬਣਾ ਕੇ ਨਾ ਤੁਹਾਨੂੰ ਮੈਂ ਦੱਸਦੀ ਹਾਂ। ਵੈਸੇ ਵੀ ਮੈਂ ਪਹਿਲਾਂ ਤੁਹਾਨੂੰ ਪਿਛਲੀ ਵੀਡੀਓ 'ਚ ਬਹੁਤ ਵਾਰੀ ਦੱਸਿਆ ਹੋਇਆ ਕਿ ਪੋਲ ਦੋ ਪੋਲੋਥੀਨਾਂ ਦੇ ਨਾਲ ਵੀ ਰੋਟੀ ਬਣ ਜਾਂਦੀ ਹੈ।
ਬਸ ਪੋਲੋਥੀਨ ਦੇ ਤੁਹਾਡੇ ਉੱਪਰ ਬੇਸ਼ੱਕ ਤੁਹਾਡੇ ਨਹੀਂ ਚੱਲ ਰਿਹਾ ਨਾ, ਤੇ ਆ ਦੇਖੋ ਚਿਪਕੇਗੀ ਨਹੀਂ ਤੁਹਾਡੀ ਰੋਟੀ, ਬਹੁਤ ਵਧੀਆ ਬਣੇਗੀ। ਚਾਹੇ ਤੁਸੀਂ ਕਈ ਮੈਂ ਦੇਖਿਆ ਪੋਣੇ ਨਾਲ ਵੀ ਬਣਾਉਂਦੀਆਂ ਨੇ ਰੋਟੀ, ਪੋਣੇ ਨਾਲ ਰੋਟੀ ਨਾ ਬਣਾਇਆ ਕਰੋ, ਕਿਉਂਕਿ ਜਿਹੜਾ ਇਹਦਾ ਬੁਰ ਹੁੰਦਾ ਨਾ ਤੇ ਆਪਣੀ ਰੋਟੀ ਨੂੰ ਚਿੰਬੜ ਜਾਂਦਾ, ਠੀਕ ਹੈ ਜੀ। ਉਹ ਬੁਰ ਸਾਡੇ ਲਈ ਖਤਰਨਾਕ ਚੀਜ਼ ਹੈ। ਮੈਂ ਬੜੀਆਂ ਭੈਣਾਂ ਨੂੰ ਕਈ ਵਾਰੀ ਦੇਖਿਆ ਹੋਇਆ ਕਿ ਰੋਟੀ ਪੋਣੇ ਦੇ ਵਿੱਚ, ਪੋਣੇ ਨੂੰ ਆਟਾ ਲਾ ਕੇ ਨਾ ਤੇ ਇਦਾਂ ਵੀ ਬਣਾ ਲੈਂਦੀ ਹੈ। ਇਹਦੇ ਨਾਲ ਚੰਗਾ ਤੁਸੀਂ ਪੋਲੋਥੀਨ ਯੂਜ਼ ਕਰ ਸਕਦੇ ਹੋ, ਬਹੁਤ ਵਧੀਆ ਰੋਟੀ ਬਣਦੀ ਹੈ ਇਹਦੇ ਵੀ। ਆਹ ਦੇਖੋ ਜੀ, ਮੈਨੂੰ ਇੱਕ ਭੈਣ ਨੇ ਕਮੈਂਟ ਕੀਤਾ ਸੀ ਕਿ ਉੱਪਰ ਨਾ ਤਲਿਆ ਕਰੋ, ਸਾਡੇ ਖਾਂਦੇ ਨਹੀਂ ਦੀਦੀ ਇਦਾਂ ਦੀ ਰੋਟੀ ਨਾ ਖਾਂਦੇ ਨਹੀਂ ਹੈਗੇ। ਸਾਡੇ ਫਰਾਈ ਕੀਤੀ ਹੋਈ, ਤਲੀ ਹੋਈ, ਹਲਕਾ ਹੀ ਲਾਉਂਦੀ ਹਾਂ ਘਿਓ, ਜ਼ਿਆਦਾ ਨਹੀਂ ਮੈਂ ਲਾਉਂਦੀ, ਬਿਲਕੁਲ ਮਾੜਾ ਮਾੜਾ ਲਾਉਂਦੀ ਹਾਂ, ਕਿਉਂਕਿ ਦੇਸੀ ਘਿਓ ਜਾਂ ਮੱਖਣ ਨਾਲ ਖਾਂਦੇ ਆ ਨਾ, ਤੇ ਫਿਰ ਮਾੜਾ ਮਾੜਾ ਲਾ ਦਿੰਦੀ ਹਾਂ, ਉਹ ਵਧੀਆ ਤਰੀਕੇ ਨਾਲ ਨਾ ਰੋਟੀ ਰੜ ਜਾਂਦੀ। ਆਹ ਦੇਖੋ, ਇੱਕਦਮ ਰੋਟੀ ਐਨ ਪਰਫੈਕਟ ਬਣਦੀ ਹੈ ਤੇ ਬਹੁਤ ਸੌਫਟ ਤੇ ਨਰਮ ਵੀ ਬਣਦੀ ਹੈ। ਤੁਹਾਨੂੰ ਦਿਖਾਉਂਦੀ ਹਾਂ। ਤੇ ਲਓ ਜੀ, ਆਹ ਦੇਖੋ, ਇੱਕਦਮ ਨਰਮ ਰੋਟੀ ਬਣਦੀ ਹੈ ਤੇ ਪਨੀਰ ਤੇ ਪਿਆਜ਼ਾਂ ਵਾਲੀ ਬਹੁਤ ਸੌਫਟ ਰੋਟੀ ਬਣਦੀ ਹੈ, ਠੀਕ ਹੈ। ਤੁਸੀਂ ਵੀ ਇਹ ਵਾਲੀ ਰੋਟੀ ਬਣਾਇਓ ਤੇ ਆਪਣੇ ਬੱਚਿਆਂ ਨੂੰ ਖਵਾਇਓ। ਜਿਹੜੇ ਬੱਚੇ ਮੱਕੀ ਦੀ ਰੋਟੀ ਵੈਸੇ ਨਹੀਂ ਨਾ ਪਸੰਦ ਕਰਦੇ, ਤੁਸੀਂ ਯਕੀਨ ਮੰਨਿਓ ਕਿ ਇਹ ਵਾਲੀ ਰੋਟੀ ਤੁਹਾਡੀ ਬੜੀ ਖੁਸ਼ ਹੋ ਕੇ ਖਾਣਗੇ। ਔਰ ਹਰਿਆ ਜਿਵੇਂ ਬਾਥੂ ਪਾ ਲਿਆ ਵਿੱਚ, ਪਿਆਜ਼ ਪਾ ਲਏ, ਪਾਲਕ ਪਾ ਲਈ, ਹਨਾ, ਧਨੀਆ ਪਾ ਲਿਆ, ਵਧੀਆ ਜਿਹਾ ਟੇਸਟ ਬਣ ਜਾਂਦਾ। ਇਸ ਤਰ੍ਹਾਂ ਕਰਕੇ ਤੁਸੀਂ ਆਪਣੀ ਤਰ੍ਹਾਂ ਤਰ੍ਹਾਂ ਦੀਆਂ ਕੁਝ ਵੀ ਪਾ ਕੇ ਮੱਕੀ ਦੀ ਰੋਟੀ ਦੇ ਵਿੱਚ ਬਣਾ ਸਕਦੇ ਹੋ। ਬਸ ਇਹ ਸਰਦੀਆਂ ਸਰਦੀਆਂ ਹੀ ਵਧੀਆ ਲੱਗਦੀ ਹੈ। ਹੁਣ ਤੁਹਾਨੂੰ ਪਤਾ ਅਗਲੇ ਮਹੀਨੇ ਆਪਾਂ ਨੂੰ ਥੋੜ੍ਹਾ ਜਿਹਾ ਫਰਵਰੀ ਮਾਰਚ ਦੇ ਵਿੱਚ ਨਹੀਂ ਵਧੀਆ ਲੱਗਣੀ, ਫਰਵਰੀ ਤੱਕ ਵੀ ਆਪਾਂ ਖਾ ਹੀ ਲੈਂਦੇ ਹਾਂ। ਪਰ ਜੇਕਰ ਜਿਹੜੀਆਂ ਭੈਣਾਂ ਹੱਥ ਨਾਲ ਬਣਾਉਂਦੀਆਂ, ਉਸ ਤਰ੍ਹਾਂ ਹੱਥ ਨਾਲ ਵੀ ਬਣਾ ਸਕਦੀਆਂ ਮੇਰੇ ਤੋਂ ਵਧੀਆ ਤਰੀਕੇ ਨਾਲ। ਜ਼ਿਆਦਾ ਥੋੜ੍ਹੀ ਬਣ ਜਾਂਦੀ ਏ, ਮੋਟੀ ਜਿਹੀ ਬਣਦੀ ਏ, ਇਸ ਕਰਕੇ ਨਹੀਂ ਮੈਂ ਬਣਾਉਂਦੀ ਹੈਗੀ। ਤੇ ਲਓ ਜੀ, ਇਸ ਤਰ੍ਹਾਂ ਕਰਕੇ ਤੁਸੀਂ ਵੀ ਰੋਟੀਆਂ ਬਣਾਇਓ ਇੱਦਾਂ ਦੀਆਂ, ਠੀਕ ਹੈ, ਆਪਣੇ ਬੱਚਿਆਂ ਨੂੰ ਖਵਾਇਓ ਤੇ ਮੈਨੂੰ ਕਮੈਂਟਾਂ ਦੇ ਵਿੱਚ ਫਿਰ ਜ਼ਰੂਰ ਆ ਕੇ ਦੱਸਿਓ ਕਿ ਇਹ ਵਾਲੀ ਤੁਹਾਨੂੰ ਵਧੀਆ ਕਿੱਦਾਂ ਦੀ ਲੱਗੀ ਮੇਰੀ ਮੱਕੀ ਦੀ ਰੋਟੀ ਪਨੀਰ ਤੇ ਪਿਆਜ਼ਾਂ ਵਾਲੀ। ਆਹ ਦੇਖੋ ਕਿੰਨੀ ਵਧੀਆ ਤੇ ਸੌਫਟ ਬਣਦੀ ਆ, ਦੇਖੋ ਮਿੰਟਾਂ 'ਚੋਂ ਬਣ ਜਾਂਦੀ ਹੈ ਬਿਲਕੁਲ। ਇੱਕ ਤਾਂ ਸਖਤ ਵੀ ਨਹੀਂ ਬਣਦੀ, ਨਰਮ ਵੀ ਬਣਦੀ ਏ ਤੇ ਟੇਸਟੀ ਵੀ ਬਹੁਤ ਬਣਦੀ ਹੈ। ਜਿਹੜੇ ਬੱਚੇ ਨਹੀਂ ਖਾਂਦੇ ਨਾ, ਉਹ ਵੀ ਤੁਹਾਡੇ ਬੱਚੇ ਖੁਸ਼ ਹੋ ਕੇ ਖਾਣਗੇ, ਠੀਕ ਹੈ। ਬਾਕੀ ਦੇਖਦੇ ਹਾਂ ਜੀ, ਹੋਰ ਕੰਮ ਕਰਾਂਗੇ ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਮੈਂ ਕਿਹਾ ਚਲੋ ਅੱਜ ਮੱਕੀ ਦੀ ਰੋਟੀ ਬਣਾਉਣ ਲੱਗੀ ਸੀ ਚੁੱਲ੍ਹੇ ਤੇ, ਮੈਂ ਕਿਹਾ ਚਲੋ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਹਾਂ। ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਹੁੰਦੇ ਆ ਕਿ ਸਾਨੂੰ ਜ਼ਰੂਰ ਦੱਸਿਆ ਕਰੋ ਜੋ ਵੀ ਬਣਾਉਂਦੇ ਹੁੰਦੇ ਹੋ ਨਵਾਂ। ਤੇ ਆਪਾਂ ਸਿੰਪਲ ਰੋਟੀਆਂ ਤੁਹਾਨੂੰ ਪਤਾ ਸ਼ੁਰੂ ਤੋਂ ਹੀ ਖਾਂਦੇ ਹਾਂ, ਬਾਜਰੇ ਦੀ ਹੋਈ, ਇਹੋ ਜਿਹੀਆਂ ਚੀਜ਼ਾਂ ਪਾ ਕੇ ਬਣਾਇਆ ਕਰੋ, ਸਬਜ਼ੀਆਂ ਪਾਓ, ਕੁਛ ਵੀ ਪਾਓ, ਦਾਲ ਵਾਲੀ ਬਣਾਓ, ਠੀਕ ਹੈ। ਬਾਕੀ ਤੁਹਾਨੂੰ ਪਤਾ ਹੀ ਹੈ ਜਿਸ ਤਰ੍ਹਾਂ ਮੈਂ ਬਣਾਉਂਦੀ, ਮੈਂ ਤਾਂ ਤੁਹਾਡੇ ਨਾਲ ਉਸੇ ਤਰ੍ਹਾਂ ਹੀ ਵੀਡੀਓ ਸ਼ੇਅਰ ਕਰਦੀ ਹਾਂ।
ਮੱਖਣ ਉੱਧਰ ਹੀ ਲੈ ਜਾਂਦੇ ਚਾਹੇ। ਚੱਲ। ਤੇ ਲਓ ਜੀ, ਉਧਰ ਆਪਾਂ ਰੋਟੀ ਬਣਾ ਲਈ ਸੀ, ਚੁੱਲ੍ਹਾ ਬਣ ਰਿਹਾ ਸੀ, ਬਲ ਰਿਹਾ। ਮੈਂ ਕਿਹਾ ਚਲੋ ਲੱਗੇ ਲਾਰੇ ਨਾਲੇ ਮੱਖਣ ਜੋ ਕਰੀਮ ਦੇ ਵਿੱਚੋਂ ਨਾ ਮੈਂ ਅੱਜ ਮੱਖਣ ਕੱਢਿਆ ਸੀ, ਤੁਸੀਂ ਦੇਖਿਆ ਕਈ ਦਿਨਾਂ ਬਾਅਦ। ਮੈਂ ਨਾ ਇਹ ਜਾਗ ਲਾਇਆ ਸੀ ਤੇ ਫਿਰ ਮੈਂ ਚਲੀ ਗਈ ਸੀਗੀ ਭੈਣ ਦੇ ਕੋਲ ਤੇ ਬਸ ਮੇਰਾ ਵਿੱਚ ਹੀ ਰਹਿ ਗਿਆ। ਹੁਣ ਮੈਂ ਘਿਓ ਬਣਾ ਲਵਾਂ। ਮੈਂ ਕਿਹਾ ਚਲੋ ਚੁੱਲ੍ਹਾ ਬਲਦਾ ਪਿਆ ਤੇ ਦੇਖਦੇ ਹਾਂ ਜੀ। ਮੈਨੂੰ ਭੈਣ ਨੇ ਕਮੈਂਟ ਕੀਤਾ ਸੀ, ਤੁਸੀਂ ਕੀ ਰੇਟ ਲਿਆਏ ਸੀ? ਰੇਟ ਹਾਂ ਸਾਢੇ ਤਿੰਨ ਸੌ ਕੁਛ ਦੱਸ ਰਹੇ ਸੀ, ਸਾਢੇ ਤਿੰਨ ਸੌ ਦੀ ਆਈ ਸੀ ਕਿਲੋ। ਸਾਡੇ ਇੱਥੇ ਤਾਂ ਨਾ ਸਾਢੇ ਤਿੰਨ ਸੌ ਰੁਪਏ ਕਿਲੋ ਮਿਲਦੀ ਹੈ। ਅਸੀਂ ਜਮਨਾ ਨਗਰੋਂ ਲਿਆਂਦੀ ਸੀ। ਇਹ ਦੋਜੀ ਜਿਹੜਾ ਦੁੱਧ ਲੈ ਜਾਂਦਾ ਨਾ, ਉਹਦੇ ਕੋਲੋਂ ਲਈਏ, ਜਾਣਕਾਰ ਹੈ ਸਾਡਾ। ਤੇ ਸਾਢੇ ਤਿੰਨ ਸੌ ਤਿੰਨ ਕਿਲੋ ਲਿਆਂਦੀ ਹੈ। ਬਾਕੀ ਇਹਦੇ ਚੋਂ ਅੱਧਾ ਘਿਓ ਨਿਕਲਦਾ। ਪਹਿਲਾਂ ਮੈਂ ਕੱਢਿਆ ਸੀ ਨਾ, ਅਸੀਂ ਜਿਵੇਂ ਚਾਰ ਕਿਲੋ ਲਿਆਉਂਦੇ ਤੇ ਦੋ ਕਿਲੋ ਘਿਓ ਨਿਕਲਦਾ, ਤਿੰਨ ਕਿਲੋ ਲਿਆਉਂਦੇ ਤੇ ਡੇਢ ਕਿਲੋ ਘਿਓ ਅੱਧਾ ਨਿਕਲ ਜਾਂਦਾ। ਬਸ ਇਹ ਹੋ ਜਾਂਦਾ ਕਿ ਆਪਣੇ ਹੱਥਾਂ ਦਾ ਬਣਿਆ ਹੋਇਆ ਘਿਓ ਆਪਣੀ ਤਸੱਲੀ ਬਖਸ਼ ਨਿਕਲ ਜਾਂਦਾ। ਉੱਦਾਂ ਮੁੱਲ ਲਓ ਤੇ ਬਹੁਤ ਮਹਿੰਗਾ ਦੱਸਦੇ ਆ, ਤੇ ਬਹੁਤ ਵਧੀਆ ਘਿਓ ਨਿਕਲ ਜਾਂਦਾ ਨਾਲੇ ਆਪਣੇ ਘਰ ਦਾ। ਤੇ ਇਹ ਵਾਲਾ ਜਿਹੜਾ ਜੇ ਤੁਸੀਂ ਜਾਗ ਨਹੀਂ ਨਾ ਲਾਉਂਦੇ ਤੇ ਇਸੇ ਦੁੱਧ ਦਾ ਤੁਸੀਂ ਪਨੀਰ ਵੀ ਬਣਾ ਸਕਦੇ ਹੋ, ਜਦੋਂ ਤਾਜ਼ੀ ਤਾਜ਼ੀ ਆਪਾਂ ਲਿਆਉਂਦੇ ਆ ਨਾ, ਬਹੁਤ ਵਧੀਆ ਬਣਦਾ। ਬਾਕੀ ਹੁਣ ਮੈਂ ਕਿਹਾ ਚਲੋ ਮੈਂ ਕੱਢ ਲੈਂਦੀ ਹਾਂ ਮੱਖਣ ਤੇ ਇਹਦਾ ਬਣਾ ਲਈਏ ਜੀ ਅੱਜ ਘਿਓ। ਲਓ ਜੀ, ਆਹ ਕੱਢ ਲਿਆ ਆਪਾਂ ਮੱਖਣ ਜਿਹੜਾ ਆਪਣਾ ਆਹ ਵਾਲੇ ਦਹੀਂ ਮਤਲਬ ਨਿਕਲਦਾ ਨਾ ਕਰੀਮ ਦੇ ਵਿੱਚੋਂ ਦੁੱਧ ਨਿਕਲਦਾ, ਇਹ ਦੁੱਧ ਹੁੰਦਾ। ਤੁਸੀਂ ਇਹਦਾ ਦਹੀਂ ਵੀ ਜਮਾ ਸਕਦੇ ਹੋ, ਮੱਖਣ ਵੀ ਕੱਢ, ਉਹ ਸੌਰੀ ਕੀ ਕਹਿੰਦੇ, ਪਨੀਰ ਵੀ ਕੱਢ ਸਕਦੇ ਹੋ, ਠੀਕ ਹੈ। ਇਹਨੂੰ ਯੂਜ਼ 'ਚ ਲਿਆ ਸਕਦੇ ਹੋ। ਜੇਕਰ ਤੁਸੀਂ ਨਹੀਂ ਪਾਣਾ ਨਾ ਕਿਤੇ, ਜੇਕਰ ਯੂਜ਼ ਕਰਨਾ ਤੇ ਇਹਦਾ ਦਹੀਂ ਬਣਾ ਕੇ ਕੜੀ ਵੀ ਬਣਾ ਸਕਦੇ ਹੋ। ਇਹ ਕਰੀਮ ਵਾਲਾ ਦੁੱਧ ਵਧੀਆ ਹੁੰਦਾ, ਕਰੀਮ ਹੁੰਦੀ ਹੈ ਨਾ ਜਿਹੜੀ ਤਾਜ਼ੇ ਮਤਲਬ ਦੁੱਧ ਚੋਂ ਕੱਢੀ ਹੁੰਦੀ ਹੈ। ਤੇ ਲਓ ਜੀ, ਇੱਧਰ ਕੱਢ ਲਿਆ ਆਪਾਂ ਮੱਖਣ, ਹੁਣ ਆਪਾਂ ਇਹਦਾ ਬਣਾਉਂਦੇ ਹਾਂ ਜੀ ਘਿਓ। ਤੇ ਲਓ ਜੀ, ਇੱਧਰ ਬਲਦੀ ਪਈ ਅੱਗ, ਹੁਣ ਲੱਗੇ ਲਾਰੇ ਸਾਡਾ ਬਣ ਜਾਏਗਾ ਜੀ ਘਿਓ। ਇਹ ਵੀ ਇੱਕ ਬਹੁਤ ਵੱਡਾ ਕੰਮ ਹੁੰਦਾ, ਅੱਗ ਬਲਦੀ ਹੋਵੇ ਨਾ ਫਿਰ ਲਾਹਾ ਜਿਹਾ ਖੱਟ ਲਈਦਾ ਕਿ ਚੱਲ ਫਟਾਫਟ ਸਾਡਾ ਘਿਓ ਬਣ ਜਾਊਗਾ। ਤੇ ਆਹ ਦੇਖੋ ਜੀ, ਹੁਣ ਬਣਨ ਲੱਗ ਗਿਆ ਸਾਡਾ ਘਿਓ, ਥੋੜਾ ਰਿੱਝ ਗਿਆ, ਹੁਣ ਥੋੜਾ ਹੀ ਟਾਈਮ ਲੱਗੇਗਾ। ਮੈਂ ਕਿਹਾ ਚਲੋ ਆਪਣਾ ਲੱਗਦੇ ਲੱਗੇ ਲਾਰੇ ਆਪਣਾ ਕੰਮ ਕਰ ਲੈਂਦੀ ਉੱਧਰ ਮੈਂ, ਇੱਧਰ ਸਾਡਾ ਘਿਓ ਬਣ ਜਾਏਗਾ। ਤੇ ਅੱਗ ਆਪਾਂ ਬਾਲ ਕੇ ਰੱਖ ਹੀ ਦਿੱਤੀ ਸੀ, ਅੱਗ ਬਾਲੀ ਰਹੀ ਸੀ ਬਹੁਤ ਸੋਹਣੀ। ਤੇ ਬਸ ਹੁਣ ਮੱਠੀ ਮੱਠੀ ਅੱਗ ਜੀ ਕਰ ਦਾਂਗੀ, ਹੁਣ ਰਿੱਝ ਜਾਏਗਾ ਕਿਉਂਕਿ ਗਾੜਾ ਹੋ ਗਿਆ ਨਾ ਤੇ ਬਹੁਤ ਸੋਹਣਾ ਘਿਓ ਨਿਕਲ ਜਾਏਗਾ। ਹੁਣ ਹੁਣ ਅੱਗ ਕਰ ਦਿੰਦੀ ਹਾਂ ਜੀ ਘੱਟ। ਬਾਕੀ ਹੁਣ ਕਰ ਲੈਂਦੇ ਹਾਂ ਆਪਾਂ ਉੱਧਰ ਰਸੋਈ ਦੇ ਕੰਮ, ਇੱਧਰ ਇਹ ਰਿੱਝਦਾ ਰਹੇਗਾ, ਫਿਰ ਦੇਖਦੇ ਹਾਂ ਜੀ। ਇਹ ਨਾ ਇਹ ਫਾਇਦਾ ਹੁੰਦਾ ਚੁੱਲ੍ਹੇ 'ਤੇ ਆਪਾਂ ਨਾ ਕੰਮ ਕਰੋ ਨਾ, ਬਹੁਤ ਸਾਰਾ ਕੰਮ ਨਿਬੜ ਵੀ ਜਾਂਦਾ ਅਤੇ ਸਰਦੀਆਂ ਦੇ ਵਿੱਚ ਤਾਂ ਹੋਰ ਮੌਜ ਹੋ ਜਾਂਦੀ ਹੈ, ਹੈ ਨਾ। ਅਤੇ ਇੱਧਰ ਬਣਦਾ ਰਹੂਗਾ ਘਿਓ ਸਾਡਾ, ਘਿਓ ਨਿਕਲੂਗਾ ਫਿਰ ਦਿਖਾਉਂਦੀ ਹਾਂ ਤੁਹਾਨੂੰ ਮੈਂ।
ਤੇ ਆਹ ਦੇਖੋ ਜੀ, ਬਣ ਕੇ ਹੋ ਗਿਆ ਸਾਡਾ ਘਿਓ ਤਿਆਰ। ਦੇਖੋ, ਘਿਓ ਬਹੁਤ ਵਧੀਆ ਨਿਕਲਦਾ ਇਹਦੇ ਚੋਂ, ਠੀਕ ਹੈ ਜੀ। ਤੇ ਆ ਦੇਖੋ, ਇਹਦੇ ਚੋਂ ਨਾ ਛਿੱਡੀ ਵੀ ਬਹੁਤ ਘੱਟ ਨਿਕਲਦੀ ਹੈ। ਬਹੁਤ ਸਾਰਾ ਘਿਓ ਕੱਢਣ ਲਈ ਤੁਸੀਂ ਇਹ ਵਾਲੀ ਕਰੀਮ ਮੰਗਵਾਇਆ ਕਰੋ, ਠੀਕ ਹੈ। ਵਧੀਆ ਕਰੀਮ ਵਧੀਆ ਦੋਜੀ ਕੋਲੋਂ ਲੈ ਕੇ ਤੇ ਫਿਰ ਘਰੇ ਹੀ ਬਣਾਇਆ ਕਰੋ, ਘਿਓ ਬਹੁਤ ਵਧੀਆ ਨਿਕਲਦਾ। ਤੇ ਦੇਖੋ, ਤੁਸੀਂ ਦੇਖ ਰਹੇ ਹੋ ਨਾ ਕਿੰਨੀ ਰਾ ਘਿਓ ਘਿਓ ਹੀ ਨਿਕਲਿਆ ਇਹਦੇ ਵਿੱਚੋਂ, ਬਿਲਕੁਲ ਵੀ ਤੁਹਾਨੂੰ ਉਹ ਨਹੀਂ ਨਿਕਲੇਗਾ। ਮੈਂ ਮੱਖਣ ਵੀ ਖਾਣ ਲਈ ਰੱਖ ਲਿਆ ਤੇ ਇਹਦੇ ਚੋਂ ਬਾਕੀ ਦੇਖ ਲਓ ਘਿਓ ਬਣਾ ਲਿਆ। ਤੇ ਆ ਦੇਖੋ, ਘਿਓ ਵੀ ਬਹੁਤ ਟੇਸਟੀ ਤੇ ਕਣੀਦਾਰ ਬਣਦਾ ਇੱਕਦਮ। ਤੇ ਆ ਲਓ ਜੀ, ਸਾਡਾ ਘਿਓ ਬਣ ਕੇ ਹੋ ਗਿਆ ਤਿਆਰ। ਹੁਣ ਆਪਾਂ ਇਹਨੂੰ ਇੱਦਾਂ ਹੀ ਮੱਠੀ ਅੱਗ ਤੇ ਰੱਖ ਦਿੰਦੇ ਹਾਂ। ਤੇ ਆਹ ਦੇਖੋ ਜੀ, ਘਿਓ ਬਣ ਕੇ ਸਾਡਾ ਹੋ ਗਿਆ ਤਿਆਰ ਆ। ਦੇਖੋ ਕਿੰਨਾ ਵਧੀਆ ਤਰੀਕੇ ਨਾਲ ਬਣਿਆ ਨਾ, ਇਹਦੇ 'ਚ ਬਿਲਕੁਲ ਵੀ ਛਿੱਡੀ ਬਹੁਤ ਘੱਟ ਨਿਕਲੀ ਹੈ ਤੇ ਇਸ ਤਰੀਕੇ ਨਾਲ ਬਣਦਾ ਹੁੰਦਾ। ਬਾਕੀ ਮੈਂ ਜੋ ਕੀਤਾ ਉਹੀ ਤੁਹਾਡੇ ਨਾਲ ਰੂਟੀਨ ਆਪਣੀ ਘਰ ਦੀ ਸ਼ੇਅਰ ਕਰਤੀ, ਠੀਕ ਹੈ ਜੀ। ਬਾਕੀ ਜਿਹੜੀ ਮੈਂ ਰੋਟੀ ਮੱਕੀ ਦੀ ਬਣਾਈ ਸੀ, ਤੁਸੀਂ ਵੀਡੀਓ ਬਣਾ ਕੇ ਬਣਾਇਓ ਪਹਿਲਾਂ, ਫਿਰ ਮੈਨੂੰ ਕਮੈਂਟ ਕਰਕੇ ਜਾਈਓ, ਠੀਕ ਹੈ। ਬਾਕੀ ਕਿਹਨੂੰ ਕਿਹਨੂੰ ਮੇਰੀ ਵੀਡੀਓ ਪਸੰਦ ਆਉਂਦੀ ਹੈ, ਮੈਨੂੰ ਕਮੈਂਟ ਕਰਿਆ ਕਰੋ। ਬਹੁਤ ਸਾਰੀਆਂ ਭੈਣਾਂ ਦਾ ਬਹੁਤ ਸਾਰਾ ਸ਼ੁਕਰੀਆ। ਮਿਲਦੀ ਹਾਂ ਜੀ ਕੱਲ ਤੁਹਾਨੂੰ ਨਵੇਂ ਵਲੋਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।